ਕਾਲੀ ਅਬਲਕ ਮਾਰਵਾੜੀ ਘੋੜੀ ਦਿਖਾਉਣ ਲੱਗਿਆ। ਸਕਰੀਨ ਤੇ ਜਿਹੜੀ ਘੋੜੀ ਦੇਖ ਰਹੇ ਹੋ ਤੁਸੀਂ, ਬਾਈ ਇਹ ਵੇਚ ਰਹੇ ਨੇ ਤੇ ਨਾਲ ਇਹਦੇ ਰਿਜ਼ਲਟ ਤੁਸੀਂ ਸਾਹਮਣੇ ਦੇਖ ਰਹੇ ਹੋ। ਚੰਗੀ ਹਾਈਟ ਵਾਲੇ ਰਿਜ਼ਲਟ ਨੇ ਜਿਹੜੇ ਘੋੜੀ ਨੇ ਦਿੱਤੇ ਹੋਏ ਨੇ। ਵਛੇਰੀਆਂ ਨੇ ਜਿਹੜੀਆਂ ਤੇ ਚੰਗੀ ਹਾਈਟ ਕਰੀ ਜਾ ਰਹੀਆਂ ਨੇ। ਬਾਈ ਕਹਿੰਦਾ ਵੀ ਬੱਚੇ ਇਹਦੇ ਚੰਗੇ ਬੱਚੇ ਦਿੱਤੇ ਆ ਨੇ ਤੇ ਗੱਬਣ ਘੋੜੀ ਆ, ਬਾਈ ਇਹਨੂੰ ਸੇਲ ਕਰ ਰਹੇ ਨੇ। ਦੋਸਤੋ, ਇਹਦੀ ਜਾਣਕਾਰੀ ਆਪਾਂ ਡਿਟੇਲ ਜਿੰਨੀ ਕੁ ਮਾਲਕ ਵੀਰਾਂ ਨੇ ਦੱਸੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਬਾਕੀ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਜੇ ਕੋਈ ਜਾਨਵਰ ਸੇਲ ਕਰਵਾਉਣਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਘੋੜੀ ਦੀ, ਜਿਹੜੀ ਮਾਰਵਾੜੀ ਘੋੜੀ ਤੁਸੀਂ ਅਬਲਕ ਦੇਖ ਰਹੇ ਹੋ। ਸੋਹਣੀ ਸੁਨੱਖੀ ਆ, ਲੰਬਾਈ ਲੰਬੂਈ ਚੰਗੀ ਆ ਘੋੜੀ 'ਚ ਤੇ ਬੱਚੇ ਬਹੁਤ ਚੰਗੇ ਤੇ ਵੱਡੇ ਬੱਚੇ ਦਿੰਦੀ ਆ। ਤੁਸੀਂ ਗਾਹਾਂ ਰਿਜ਼ਲਟ ਦੇਖ ਲਿਓ ਵੀਡੀਓ ਦੇ ਵਿੱਚ, ਵਧੀਆ ਹਾਈਟ ਕਰਨ ਵਾਲੇ ਬੱਚੇ ਦਿੱਤੇ ਆ ਘੋੜੀ ਨੇ। ਤੇ ਦੋਸਤੋ, ਸਾਢੇ ਉਨਾਹਠ ਇੰਚ ਇਹਦੀ ਹਾਈਟ ਆ, ਤੁਸੀਂ ਦੇਖ ਰਹੇ ਹੋ ਬੱਚੇ ਇਹਦੇ ਪਿਛਲੀ ਵਾਰ ਵਾਲੇ ਹਨਾ। ਤੇ ਹੁਣ ਇਹ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਅਠਾਹਠ ਇੰਚ ਦੇ ਘੋੜੇ ਤੋਂ ਚੰਗਾ ਘੋੜਾ ਗਾ, ਉਹ ਤੋਂ ਗੱਭਣ ਆ ਬਾਈ ਕਹਿੰਦੇ ਚਾਰ ਮਹੀਨਿਆਂ ਦੀ ਤੇ ਸਾਢੇ ਉਨਾਹਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ ਆ, ਸੱਤ ਸਾਲ ਘੋੜੀ ਦੀ ਉਮਰ ਆ। ਦੋਸਤੋ, ਚਾਲਾਂ ਸਾਰੀਆਂ ਹੀ ਨੇਗੀਆਂ, ਛੋਟੀ ਵੱਡੀ ਚਾਲ, ਰੇਵੀਆ ਚਾਲ, ਸਾਰੀਆਂ ਚਾਲਾਂ ਚੱਲਦੀ ਆ ਘੋੜੀ ਤੇ। ਸੋਹਣੀ ਸੁਨੱਖੀ ਘੋੜੀ ਆ। ਸਵਾਰੀ ਦੀਆਂ ਵੀਡੀਓ ਤੁਸੀਂ ਦੇਖ ਹੀ ਲਈਆਂ। ਤੇ ਜੇ ਕੋਈ ਮਿੱਤਰ ਪਿਆਰਾ ਘੋੜੀ ਅਬਲਕ ਖਰੀਦਣਾ ਚਾਹੁੰਦਾ, ਕੋਈ ਅਬਲਕ ਬੱਚਾ ਲੈਣ ਦਾ ਚਾਹਵਾਨ ਆ, ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਜਿਹੜਾ ਦਿੱਤਾ ਬਾਈ ਦਾ ਆਪਾਂ ਨੇ ਸਕਰੀਨ ਦੇ ਉੱਪਰ ਦੋਸਤੋ, ਗਿੱਦੜਬਾਹਾ ਬਾਈ ਦਾ ਏਰੀਆ ਗਾ। ਤੇ ਫੋਨ ਨੰਬਰ ਤੇ ਗੱਲਬਾਤ ਕਰਕੇ ਜੇ ਕੋਈ ਜਾਣਕਾਰੀ ਆਪਣੇ ਵੱਲੋਂ ਘੱਟ ਵਾਧਾ ਤਾਂ ਤੁਸੀਂ ਕਨਫਰਮ ਕਰ ਲਿਓ ਮਿੱਤਰੋ। ਤੇ ਬਾਕੀ ਆਪਣਾ ਨੰਬਰ ਚੱਲ ਰਿਹਾ, ਜੇ ਕਿਸੇ ਨੇ ਐਡ ਲਗਵਾਉਣੀ ਆ ਆਪਣੇ ਜਾਨਵਰ ਦੀ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਲਿਓ।